ਬਾਣੀ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ। ਜਿਹੜੀ ਕਵਿਤਾ ਅਸੀਂ ਦੋ ਤਿੰਨ ਬੰਦ ਕਹਿਣੇ ਨੇ, ਇਹਦੇ ਵਿੱਚ ਇੱਕ ਇੱਕ ਭਗਤ ਦਾ ਨਾਂ ਆਉਣਾ ਹੈ, ਇੱਕ ਇੱਕ ਰਾਗ ਦਾ ਨਾਂ ਆਉਣਾ ਹੈ, ਇੱਕ ਇੱਕ ਪ੍ਰਮੁੱਖ ਬਾਣੀ ਦਾ ਨਾਂ ਆਉਣਾ ਹੈ। ਅੱਧੀ ਕਵਿਤਾ ਤੁਸਾਂ ਪੜ੍ਹਨੀ ਹੈ ਤੇ ਅੱਧੀ ਅਸਾਂ ਪੜ੍ਹਨੀ ਹੈ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਅੰਮ੍ਰਿਤ ਵੇਲੇ ਮੁਸਲਮਾਨ ਆਣ ਕੇ ਮੱਥਾ ਟੇਕੇ, ਮਹਾਰਾਜ ਮੈਂ ਮੁਸਲਮਾਨ ਆ, ਮੈਨੂੰ ਕਿਉਂ ਕਹੋ? ਗੁਰਦੇਵ ਕਹਿੰਦੇ ਨੇ, ਬੇਨਮਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਬ ਹੀ ਚੱਲਣਾ ਆਇਆ ਪੰਜੇ ਵਕਤ ਮਸੀਤ। ਬ੍ਰਾਹਮਣ ਆ ਜਾਏ, ਮਹਾਰਾਜ ਮੈਨੂੰ ਕਿਉਂ ਕਮੈ? ਗੁਰਦੇਵ ਕਹਿੰਦੇ, ਸੋ ਪੰਡਤ ਜੋ ਮਨ ਪ੍ਰਬੁੱਧ ਹੈ। ਜੱਟ ਆ ਜਾਏ, ਸਤਿਗੁਰੂ ਹਲ ਵਾਹੁਣ ਚੱਲਿਆ, ਕਿਰਤ ਕਰਨ ਚੱਲਿਆ, ਮੈਨੂੰ ਕੀ ਹੁਕਮ ਹੈ? ਪਾਤਸ਼ਾਹ ਕਹਿੰਦੇ ਨੇ, ਮਨ ਹਾਲੀ ਕਰਸਾਣੀ ਕਰਮੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ਼। ਸ਼ਬਦਾਂ ਦੀ ਤਸਵੀਰ ਵਿੱਚੋਂ ਤੱਕੋ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ, ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਜੀਂਦਾ ਰਹੋ। ਏਕ ਓੰਕਾਰ ਸਤਨਾਮ ਜਪ ਜਪ ਜੀ ਦਾ, ਜਿਹੜੇ ਬੰਦੇ ਜਪਦੇ ਹਮੇਸ਼, ਸ਼ਬਦ ਹਜ਼ਾਰੇ ਰਹਿ ਰਾਸਤੇ, ਆਨੰਦ ਸਾਹਿਬ ਕੱਟ ਦੇਣ ਸਗਲੇ ਕਲੇਸ਼।
ਹੋ ਕੀਰਤਨ ਸੋਹਲਾ ਹੈ ਤਮਾਮ ਦੁੱਖ ਦੂਰ ਕਰੇ ਆਸਾ ਪੂਰੇ ਆਸਾ ਜੀ ਦੀ ਵਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਏਕ ਓੰਕਾਰ ਸਤਨਾਮ ਜਾਪ ਜਪ ਜੀ ਦਾ, ਜਿਹੜੇ ਬੰਦੇ ਜਪਦੇ ਹਮੇਸ਼, ਸ਼ਬਦ ਹਜ਼ਾਰੇ ਰਹਿ ਰਾਸਤੇ, ਆਨੰਦ ਸਾਹਿਬ ਕੱਟ ਦੇਣ ਸਗਲੇ ਕਲੇਸ਼।
ਹੋ ਕੀਰਤਨ ਸੋਹਲਾ ਹੈ ਤਮਾਮ ਦੁੱਖ ਦੂਰ ਕਰੇ ਆਸਾ ਪੂਰੇ ਆਸਾ ਜੀ ਦੀ ਵਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਸੁਖਮਣੀ ਸਾਹਿਬ ਸੁਖ ਦੇਵੇ ਦੁਖੀ ਆਤਮਾ ਨੂੰ, ਕੱਟਦੀ ਚੌਰਾਸੀਆਂ ਦੇ ਗੇੜ। ਭਗਤ ਕਬੀਰ ਤੇ ਫਰੀਦ ਦੇ ਸ਼ਲੋਕ ਜਿਹੜੇ ਦੇਣ ਸਾਰੇ ਝਗੜੇ ਨਬੇੜ।
ਹੋ ਸ਼੍ਰੀ ਰਾਗ ਮਾਝ ਗੌੜੀ ਗੋਜਰੀ ਤੁਖਾਰੀ ਰਾਗ ਜਿਸ ਵਿੱਚ ਸਾਰੰਗ ਮਲਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਸੋਰਠ ਬਿਹਾਗੜਾ ਬਸੰਤ ਕਲਿਆਣ, ਭੈਰੋ ਮਾਰੂ ਪਾਰਾ ਬਾਤੀ ਜਿਹੜੇ ਗਾਉਣ। ਟੋਡੀ ਤੇ ਤਲੰਗ ਸੂਈ ਰਾਗ ਨੱਟ ਮਾਲੀ ਗੌੜਾ, ਪੱਟਾਂ ਦੇ ਸਵਈਏ ਠੰਡ ਪਾਉਣ।
ਹੋ ਰਾਮ ਕਲੀ ਸੱਦ ਵੰਡ ਹੰਸ ਤੇ ਬਰਾੜੀ ਰਾਗ ਜੈਤ ਸ਼੍ਰੀ ਮੱਧ ਵਿੱਚ ਕਾਰ।
ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਤਾਰਾ ਰਾਣੀ ਗਨਕਾ ਦਰੋਪਤੀ ਤੇ ਲੋਈ ਮਾਈ ਜਪਿਆ ਜਿਨ੍ਹਾਂ ਨੇ ਹਰੀ ਨਾਮ। ਜੋਗੀਆਂ ਦੀ ਧਰਤੀ ਤੇ ਔਲੀਆਂ ਪੈਗੰਬਰਾਂ ਦਾ ਆਉਂਦਾ gurbani ਵਿੱਚ ਨਾਮ।
ਹੋ ਬੇਣੀ ਤਰਲੋਚਨ ਭਗਤ ਨਾਮਦੇਵ ਸੈਣ ਸਦਨੇ ਦਾ ਇੱਥੇ ਸਤਕਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਰਾਮਾਨੰਦ ਧੰਨਾ ਰਵਿਦਾਸ ਪੀਪਾ ਬਾਲਮੀਕ ਬਿਦਰ ਸੁਦਾਮਾ ਪ੍ਰਹਿਲਾਦ ਨਰ ਸਿੰਘ ਧਰੂ ਜਾ ਦੇਵੇ ਅਤੇ ਹਰੀ ਚੰਦ ਆਉਂਦੇ gurbani ਵਿੱਚੋਂ ਯਾਦ।
ਹੋ ਸੂਰਦਾਸ ਇੰਦ ਸੇਵ ਜਨਕ ਖੜੇ ਨੇ ਤੇ ਰਾਮਚੰਦ ਕ੍ਰਿਸ਼ਨ ਮਰਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਸ਼ਾਸਤਰੇ ਤੇ ਦੱਖਣੇ ਤੇ ਮਾਰੂ ਚੌ ਬੋਲਿਆ ਜਗਾਈਏ ਸਿੱਧ ਗੋਸ਼ਟ ਦੇ ਨਾਲ। ਜੋੜੀਏ ਸੁਰਤ ਜੀ ਧਨਾਸਰੀ ਤੇ ਅੰਤਰ ਤਨ ਮਨ ਹੋ ਜਵੇ ਨਿਹਾਲ।
ਹੋ ਥਿੱਤੀ ਵਾਰ 12 ਮਾਹ ਰੁੱਤਾਂ ਤੇ ਪੰਜਾਬੀ ਬੋਲੀ ਆਵੇ ਵਿੱਚੋਂ ਦੇਸ਼ ਦਾ ਪਿਆਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਜੈਵੰਤੀ ਕਾਨੜਾ ਗੰਧਾਰੀ ਤੇ ਕੇਦਾਰਾ ਰਾਗ ਅੰਤ ਵਿੱਚ ਵਾਰਾਂ ਤੇ ਵਧੀਕ। ਭੋਗ ਦੇ ਸ਼ਲੋਕ ਨੌਵੇਂ ਪਾਤਸ਼ਾਹ ਉਚਾਰੇ ਜਿਹੜੇ ਹਿਰਦੇ ਵਸਾਉਣੇ ਚਾਹੀਏ ਠੀਕ।
ਹੋ ਰਾਗ ਮਾਲਾ ਪੜ੍ਹ ਕੇ ਮਦਾਵੜੀ ਵਸਾ ਕੇ ਮਨ ਹੋਵੇ ਇਸ ਜੀਵ ਦਾ ਉਧਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ ਗੁਰੂ ਗ੍ਰੰਥ ਚੋਂ ਵਰਨਾਂ ਨੂੰ ਉਪਦੇਸ਼। ਸੱਚਖੰਡ ਜਾਣ ਤੋਂ ਹਜੂਰ ਸਾਹਿਬ ਪਹਿਲਾਂ ਜਿਹਨੂੰ ਗੱਦੀ ਦੇ ਗਏ ਗੁਰੂ ਦਸਮੇਸ਼।
ਹੋ ਮਾਨਿਓ ਗੁਰੂ ਗ੍ਰੰਥ ਪੰਥ ਨੂੰ ਢੰਡੋਰਾ ਦਿੱਤਾ ਸ਼ੇਰਪੁਰੀ ਕਰੇ ਸਤਕਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ, ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚੋਂ ਪਾਰ।
ਸਾਰੀ ਸੰਗਤ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ।